ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਜਿਹੜੀ ਵੀਡੀਓ ਮੈਂ ਬਣਾ ਰਿਹਾ ਨਾ, ਇਹ ਗੁਲਾਬ ਚੰਦ ਕਟਾਰੀਆ ਸਾਹਿਬ ਜਿਹੜੇ ਪੰਜਾਬ ਦੇ ਗਵਰਨਰ ਨੇ, ਉਹਨਾਂ ਦੀ ਸਟੇਟਮੈਂਟ ਅੱਜ ਮੈਂ ਪੜ੍ਹ ਕੇ ਬਣਾ ਰਿਹਾ। ਉਹ ਕੀ ਕਹਿੰਦੇ ਨੇ, ਜਿਹੜੀ ਐਸੀ ਗੱਲ ਉਹਨਾਂ ਨੇ ਕੀ ਕਹਿਤੀ? ਉਹ ਵੈਸੇ ਤਾਂ ਬਹੁਤ ਕੁਛ ਹੀ ਕਹਿੰਦੇ ਨੇ, ਕਦੇ ਕਦੇ ਲੱਗਦਾ ਹੀ ਨਹੀਂ ਕਿ ਉਹ ਗਵਰਨਰ ਨੇ, ਉਹ ਤਾਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਉਹ ਐਕਟਿਵ ਪੋਲੀਟੀਸ਼ੀਅਨ ਜਿਹੜਾ ਹੁੰਦਾ, ਉਸ ਤਰ੍ਹਾਂ ਬਿਹੇਵ ਕਰਦੇ ਨੇ। ਅੱਜ ਉਹਨਾਂ ਨੇ ਕੀ ਕਹਿਤਾ, ਪਹਿਲਾਂ ਉਹਨਾਂ ਨੇ ਕੀ ਕਿਹਾ, ਇਹ ਦੋਨੇ ਗੱਲਾਂ ਕਰਕੇ ਆਪਾਂ ਇਹ ਮਸਲੇ ਤੇ ਆਵਾਂਗੇ। ਮਸਲਾ ਤਾਂ ਬੜਾ ਸਿੱਧਾ ਹੈ, ਤੁਸੀਂ ਕਹੋ ਕਿਹੜੇ ਮਸਲੇ ਤੇ ਆਵਾਂਗੇ? ਮਸਲਾ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦਾ ਬਹੁਤ ਨੁਕਸਾਨ ਹੋਇਆ ਔਰ ਪੰਜਾਬੀਆਂ ਨੂੰ ਫੌਰੀ ਰਾਹਤ ਤਾਂ ਮਿਲੀ ਨਹੀਂ। ਫਿਰ ਮਿਲਿਆ ਕੀ? ਨਿਰੀ ਸਿਆਸਤ, ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ ਪੰਜਾਬ ਦੇ ਨਾਲ, ਖਾਸ ਤੌਰ ਤੇ ਹੜ੍ਹ ਪੀੜਤਾਂ ਨਾਲ। ਕੇਂਦਰ ਕਹਿ ਰਿਹਾ 12,000 ਕਰੋੜ ਦਿੱਤਾ ਸੀ, ਕਿੱਥੇ ਹੈ ਇਹ ਦੱਸੋ 12,000 ਕਰੋੜ? ਤੇ ਸੂਬਾ ਸਰਕਾਰ ਕਹਿ ਰਹੀ ਹੈ ਸਾਡੇ ਕੋਲ ਤਾਂ ਪੈਸਾ ਨਹੀਂ। ਤੇ ਲੋਕ ਕਿੱਥੇ ਜਾਣ, ਜਾਣੀ ਹੜ੍ਹ ਪੀੜਤ ਕਿੱਥੇ ਜਾਣ? ਖੈਰ, ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਕਰਨੀ ਹੈ। ਕੌਣ ਸੱਚਾ ਕੌਣ ਝੂਠਾ ਹੋ ਸਕਦਾ, ਇਹਦਾ ਐਨਾਲਿਸਿਸ ਕਰਾਂਗੇ। ਲੇਕਿਨ ਗੱਲ ਜਿੱਥੋਂ ਮੈਂ ਕੀਤੀ ਸੀ, ਗਵਰਨਰ ਸਾਹਿਬ ਕੀ ਕਹਿੰਦੇ? ਪਹਿਲਾਂ ਤਾਂ ਗਵਰਨਰ ਸਾਹਿਬ ਸਭ ਤੋਂ ਪਹਿਲਾਂ ਬੋਲੇ ਸੀ ਜਦੋਂ 9 ਸਤੰਬਰ ਨੂੰ ਮੋਦੀ ਸਾਹਿਬ ਆਏ ਤੇ ਉਹਨਾਂ ਨੇ 1600 ਕਰੋੜ ਰੁਪਈਆ ਦਿੱਤਾ ਸੀ। ਕਹਿੰਦੇ ਜੀ ਮੈਂ ਰਾਹਤ ਦਾ ਐਲਾਨ ਕਰਤਾ 1600 ਕਰੋੜ ਦਾ, ਤੇ ਨਾਲ ਇਹ ਕਹਿ ਗਏ ਸੀ ਕਿ ਜੀ 12,000 ਕਰੋੜ ਤੁਹਾਡੇ ਕੋਲ ਪਿਆ SDRF ਦਾ, ਇਹ ਕਿਹਾ ਸੀ ਨਾ। ਅਗਲੇ ਦਿਨ 10 ਸਤੰਬਰ ਨੂੰ, 11 ਸਤੰਬਰ ਨੂੰ ਅਖਬਾਰ ਕੱਢ ਲਓ, ਕਟਾਰੀਆ ਸਾਹਿਬ ਦੀ ਸਟੇਟਮੈਂਟ ਹੈ, ਇਹ ਤਾਂ ਟੋਕਨ ਮਨੀ ਹੈ, ਜਿਹੜਾ ਪੈਸਾ ਦਿੱਤਾ ਹੈ ਨਾ, ਹਲੇ ਹੋਰ ਬੜਾ ਪੈਸਾ ਆਉਣਾ ਹੈ, ਇਹ ਤਾਂ ਫੌਰੀ ਕੰਮ ਲਈ ਹੈ, ਟੋਕਨ ਮਨੀ ਹੈ ਇਹ। ਇਹ ਕਿਹਾ ਸੀ ਜਿਹੜਾ ਹੈ ਕਟਾਰੀਆ ਸਾਹਿਬ ਨੇ। ਕੋਈ ਗੱਲ ਉਦੋਂ 12,000 ਕਰੋੜ ਦੀ ਨਹੀਂ ਕੀਤੀ ਸੀ। ਫਿਰ ਹੁਣ ਕੀ ਹੋ ਗਿਆ? ਅੱਜ ਤਾਂ ਉਹਨਾਂ ਨੇ ਬਿਲਕੁਲ ਯੂ ਟਰਨ ਲੈ ਲਿਆ। ਉਹ ਕਹਿੰਦੇ ਪਹਿਲਾਂ ਪੰਜਾਬ ਸਰਕਾਰ 12,000 ਕਰੋੜ ਖਰਚੇ ਜਿਹੜਾ ਇਹਨਾਂ ਕੋਲ ਪਿਆ, ਇਹ ਖਰਚੇ ਪਹਿਲਾਂ। ਤੇ ਦੂਜੇ ਪਾਸੇ ਉਹ ਇਹ ਕਹਿੰਦੇ ਨੇ ਕਿ ਜਿਹੜਾ SDRF ਦੇ ਸੋਧਾਂ ਦੀ ਗੱਲ ਹੈ ਜਿਹੜੀ, ਉਹ ਕਹਿੰਦੇ ਉਹ ਕਿਵੇਂ ਹੋ ਸਕਦਾ? ਨਿਯਮ ਨਹੀਂ ਬਦਲੇ ਜਾ ਸਕਦੇ ਹੁੰਦੇ। ਇਹ ਕੋਈ ਇੱਕ ਸੂਬੇ ਲਈ ਥੋੜ੍ਹੀ ਨੇ, ਇਹ ਤਾਂ ਸਾਰੇ ਦੇਸ਼ ਲਈ ਨੇ, ਇਹ ਸਾਰੇ ਦੇਸ਼ ਲਈ ਨੇ, ਇਸ ਕਰਕੇ ਇਹ ਨਹੀਂ ਬਦਲੇ ਜਾ ਸਕਦੇ। ਯਾਨੀ ਉਹਨਾਂ ਨੇ ਸਿੱਧਾ ਹੀ ਪੱਲੇ ਹੀ ਝਾੜਤਾ ਜਿਵੇਂ ਉਹਨਾਂ ਦੇ ਹੱਥ 'ਚ ਹੁੰਦਾ। ਵੈਸੇ ਕੋਈ ਪਤਾ ਨਹੀਂ ਲੱਗਦਾ, ਇਹਨਾਂ ਦਿਨਾਂ 'ਚ ਜੋ ਜਿਹਦੇ ਮੂੰਹ ਹੁੰਦਾ ਬੋਲੀ ਜਾਂਦਾ। ਇਹ ਪਹਿਲਾਂ ਕਹਿੰਦੇ ਟੋਕਨ ਮਨੀ ਹੈ। ਮੈਂ ਉਦੋਂ ਇਹ ਕਿਹਾ ਸੀ ਕਿ ਜੇ ਟੋਕਨ ਮਨੀ ਹੈ ਭਾਈ, ਪ੍ਰਧਾਨ ਮੰਤਰੀ ਕਹਿ ਦਿੰਦੇ ਆ 1600 ਕਰੋੜ ਲੈ ਲਓ, ਬਾਕੀ ਇਹ ਤਾਂ ਫੌਰੀ ਰਾਹਤ ਲਈ ਹੈ, ਬਾਕੀ ਹੋਰ ਦੇ ਦਾਂਗੇ। ਉਹਨਾਂ ਨੇ ਤਾਂ ਨਹੀਂ ਕਿਹਾ, ਤੁਸੀਂ ਕਹਿ ਰਹੇ ਹੋ। ਔਰ ਸਾਰੇ ਲੱਗੇ ਹੋਏ ਸੀ ਜਿੰਨੇ ਵੀ, ਤਰੁਣ ਚੁੱਘ, ਅਸ਼ਵਨੀ ਕੁਮਾਰ ਜੀ, ਇਹ ਤਾਂ ਟੋਕਨ ਮਨੀ ਹੈ, ਹਾਲੇ ਹੋਰ ਮਿਲਣਾ। ਤੇ ਹੁਣ ਜਦੋਂ 12,000 ਕਰੋੜ ਦੀ ਗੱਲ ਆ ਗਈ ਕਿ ਜੀ 12,000 ਕਰੋੜ ਪਿਆ ਤੁਹਾਡੇ ਕੋਲ, ਉਹ ਖਰਚੋ। ਤੇ ਦੂਜਾ ਜਿਹੜਾ ਸੀ ਮੰਗ ਸੀ ਇਹਨਾਂ ਦੀ ਕਿ ਜੀ ਇਹ ਸੋਧ ਕਰੋ, ਉਹ ਬਹੁਤ ਘੱਟ ਨੇ। ਇਹ ਗੱਲ ਜਿਹੜੀ ਹੈ ਸੂਬਾ ਸਰਕਾਰ ਲਗਾਤਾਰ ਮੰਗ ਕਰ ਰਹੇ ਸੀ ਕਿ ਜੀ ਇਹ ਜਿਹੜੀ ਹੈ 31 ਅਗਸਤ ਨੂੰ ਚਿੱਠੀ ਵੀ ਲਿਖੀ ਸੀ ਸਰਕਾਰ ਨੇ, ਪੰਜਾਬ ਦੀ ਨੇ, ਕਿ ਇਹ SDRF ਦੇ ਨਿਯਮਾਂ 'ਚ ਥੋੜ੍ਹੀ ਜਿਹੀ ਰਿਲੈਕਸੇਸ਼ਨ ਦੇ ਦਿਓ। ਮਤਲਬ ਜਿਵੇਂ 4 ਲੱਖ ਹੈ ਇੱਕ ਮ੍ਰਿਤਕ ਨੂੰ, ਉਹ 8 ਲੱਖ ਕਰ ਦਿਓ, ਜਾਂ ਮੁਆਵਜ਼ਾ ਜਿਹੜਾ ਹੈ ਜੇ ਕੋਈ ਅਪਾਹਜ ਹੋ ਜਾਂਦਾ 15 ਲੱਖ ਕਰ ਦਿਓ, ਜਾਂ ਜੇ ਕਿਸੇ ਦਾ ਮਕਾਨ ਨੁਕਸਾਨਿਆ ਜਾਂਦਾ ਉਹਨੂੰ 6500 ਤੋਂ 50,000 ਵਧਾ ਦਿਓ। ਇਸ ਤਰ੍ਹਾਂ ਉਹਨਾਂ ਨੇ ਚਿੱਠੀ ਲਿਖੀ ਸੀ। ਇਹ ਕਹਿੰਦੇ ਜੀ ਉਹ ਨਹੀਂ ਕੀਤਾ ਜਾ ਸਕਦਾ, ਕੇਂਦਰ ਜਵਾਬ ਦੇਵੇ ਨਾ ਦੇਵੇ, ਰਾਜਪਾਲ ਨੇ ਜਵਾਬ ਦਿੱਤਾ ਤੇ ਉਹਨਾਂ ਨੇ ਤਾਂ ਸਾਰੀਆਂ ਗੱਲਾਂ ਵੀ ਸਮਝਾਤੀਆਂ। ਕਹਿੰਦਾ ਜੀ ਦੇਖੋ ਇਹ ਜਿਹੜਾ ਫੰਡ ਹੈ ਲਗਾਤਾਰ ਆਉਂਦਾ ਰਹਿੰਦਾ, 75% ਹੀ ਸੂਬੇ ਨੇ ਜਿਹੜਾ 25 ਸੂਬੇ ਨੇ ਪਾਉਣਾ ਹੁੰਦਾ, 25%, 75% ਸੈਂਟਰ ਦਾ ਹੁੰਦਾ। ਉਹ ਭਾਈ ਸਭ ਨੂੰ ਪਤਾ ਹੈ। ਖੈਰ, ਜਿਹੜੀ ਗੱਲ ਇਹ ਜਿਹੜੀ ਹੁਣ ਕੇਂਦਰ ਤੇ ਸੂਬਾ ਜਿਹੜਾ ਇਸ ਇਸ਼ੂ ਨੂੰ ਲੈ ਕੇ ਆਹਮੋ ਸਾਹਮਣੇ, ਕੋਈ ਨਵੀਂ ਗੱਲ ਤਾਂ ਹੋਈ ਨਹੀਂ, ਇਹ ਤਾਂ ਲਗਾਤਾਰ ਇਹੀ ਚੱਲ ਰਿਹਾ। ਪੰਜਾਬ ਨੂੰ ਮਿਲ ਕੁਛ ਨਹੀਂ ਰਿਹਾ, ਪੰਜਾਬ ਨੂੰ ਰਾਹਤ ਨਹੀਂ ਮਿਲ ਰਹੀ, ਪੰਜਾਬ ਨੂੰ ਤਾਂ ਇਹੀ ਕੁਛ ਮਿਲ ਰਿਹਾ ਜਿਹੜਾ ਹੁਣ ਆਪਾਂ ਦੇਖਿਆ। ਔਰ ਕਮਾਲ ਹੈ ਕਿ ਜਿੱਡਾ ਮਜ਼ਾਕ ਇਹ ਕਰ ਰਹੇ ਨੇ, ਚਾਹੇ ਤਾਂ ਮਾਨ ਸਾਹਿਬ ਨੇ ਤੇ ਚਾਹੇ ਅਮਿਤ ਸ਼ਾਹ ਜਾਂ ਕਟਾਰੀਆ ਸਾਹਿਬ ਜਾਂ ਜਿਹੜੇ ਵੀ ਸਾਹਿਬ ਨੇ। ਹੁਣ ਤੁਸੀਂ ਦੇਖੋ, ਮਾਨ ਸਾਹਿਬ 25 ਮਿੰਟ ਦੀ ਮੁਲਾਕਾਤ ਕੀਤੀ, ਪ੍ਰਧਾਨ ਮੰਤਰੀ ਤਾਂ ਮਿਲੇ ਨਹੀਂ, ਅਮਿਤ ਸ਼ਾਹ ਕੋਲ ਗਏ ਸੀ, ਕਿੰਨਾ ਕੁਛ ਆ ਕੇ ਬਾਹਰ ਦੱਸਿਆ ਉਹਨਾਂ ਨੇ। ਮੈਂ ਤਾਂ ਹੈਰਾਨ ਹੋ ਗਿਆ ਕਿ ਮਾਨ ਸਾਹਿਬ ਐਡੀ ਵਧੀਆ ਮੀਟਿੰਗ ਕੀਤੀ ਹੈ। ਕਹਿੰਦੇ ਜੀ ਬਹੁਤ ਚੰਗੇ ਮਾਹੌਲ 'ਚ ਮੀਟਿੰਗ ਹੋਈ ਜੀ, ਤੇ ਕਹਿੰਦੇ ਮੈਂ ਦੱਸਤਾ ਵੀ 2300 ਪਿੰਡ ਸਾਡੇ ਡੁੱਬ ਗਏ, 3200 ਸਕੂਲ ਸਾਡੇ ਡੁੱਬ ਗਏ, 20 ਲੱਖ ਲੋਕਾਂ ਦਾ ਜਿਹੜੇ ਪ੍ਰਭਾਵਿਤ ਹੋ ਗਏ ਜੀ, 8500 ਕਿਲੋਮੀਟਰ ਸੜਕਾਂ ਰੁੜ ਗਈਆਂ ਜੀ, ਛੋਟੇ ਬੱਚਿਆਂ ਦੇ ਸਿਲੇਬਸ ਦੀਆਂ ਕਾਪੀਆਂ ਵੀ ਰੁੜ ਗਈਆਂ ਜੀ, ਇਹੋ ਜਿਹਾ ਕੁਛ ਉਹਨਾਂ ਨੇ ਦੱਸਿਆ। ਸਮੈਸਟਰ ਅੱਗੇ ਪਾਉਣਾ ਪਊਗਾ ਜੀ, 2.5 ਲੱਖ ਪਸ਼ੂ ਮਰ ਗਏ, ਇਹ ਸਾਰਾ ਕੁਛ ਕਹਿੰਦੇ ਮੈਂ ਦੱਸਿਆ। ਮੇਰੀ ਗੱਲ ਸੁਣ ਕੇ ਕਹਿੰਦੇ ਹੋਮ ਮਿਨਿਸਟਰ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਤੇ ਉਹਨਾਂ ਨੇ ਤਾਂ ਇਹ ਵੀ ਕਿਹਾ, ਭਰੋਸਾ ਇਕੱਲਾ ਨਹੀਂ ਦਿੱਤਾ ਵੀ ਟੋਕਨ ਮਨੀ ਹੈ ਤਾਂ ਜਿਵੇਂ ਇਹਨਾਂ ਨੇ ਕਿਹਾ ਸੀ। ਤੇ ਮੈਂ ਉਹਨਾਂ ਨੂੰ ਕਿਹਾ, ਦੇਖੋ ਜੀ, ਸਾਡਾ ਨੁਕਸਾਨ 13,800 ਕਰੋੜ ਦਾ ਹੋਇਆ, ਜਦੋਂ ਆਪਾਂ ਹੋਰ ਥੱਲੇ ਜਾਵਾਂਗੇ ਉਦੋਂ 20,000 ਕਰੋੜ ਹੋ ਜਾਊਗਾ। ਤੋ ਇਸ ਕਰਕੇ ਪੰਜਾਬ ਹਮੇਸ਼ਾ ਦੇਸ਼ ਨਾਲ ਖੜ੍ਹਾ, ਤੁਸੀਂ ਹੁਣ ਪੰਜਾਬ ਨਾਲ ਖੜ੍ਹੋ। ਤੇ ਉਹਨਾਂ ਨੇ ਫਿਰ ਕਹਿੰਦਾ ਮੈਂ ਕਈ ਜ਼ਿਲ੍ਹਿਆਂ ਦੀ ਗੱਲ ਕੀਤੀ, ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ, ਕਪੂਰਥਲਾ, ਫਿਰੋਜ਼ਪੁਰ, ਇਹ ਸਾਰੇ ਜ਼ਿਆਦਾ ਪ੍ਰਭਾਵਿਤ ਜ਼ਿਲ੍ਹੇ ਨੇ, ਇਹਨਾਂ ਨੂੰ ਜਿਹੜਾ ਹੈ ਸਾਉਣੀ ਦੇ ਸੀਜ਼ਨ ਲਈ ਵਿਸ਼ੇਸ਼ ਛੂਟ ਦਿਓ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਮੈਨੂੰ ਤਾਂ ਇੰਨਾ ਚੰਗਾ ਲੱਗਿਆ ਕਿ ਜੀ ਕੰਡਿਆਲੀ ਤਾਰ ਤੋਂ ਪਾਰ ਦੇ ਕਿਸਾਨਾਂ ਦੀ ਗੱਲ ਕਰੀ, ਮੁਆਵਜ਼ਾ 50,000 ਏਕੜ ਤੋਂ, ਜਿਹੀ ਜਿਹੀ ਹਾਲਤ 'ਚ ਉਹਨਾਂ ਨੇ ਪ੍ਰੈਸ ਨੂੰ ਬਰੀਫ ਕੀਤਾ ਕਿ ਸ਼ਾਮ ਨੂੰ ਬਰੀਫ ਕਰ ਰਹੇ ਸੀ ਤੇ ਬਹੁਤ ਖੁੱਲ੍ਹ ਕੇ ਬੋਲ ਰਹੇ ਸੀ, ਜਿਵੇਂ ਸ਼ਾਮ ਨੂੰ ਕੋਈ ਬੰਦਾ ਬੋਲਦਾ ਹੁੰਦਾ ਉਵੇਂ ਬੋਲ ਰਹੇ ਸੀ। ਤੇ ਉਦੋਂ ਬਾਅਦ ਘੰਟੇ ਬਾਅਦ ਪ੍ਰੈਸ ਇਨਫੋਰਮੇਸ਼ਨ ਬਿਊਰੋ ਦਾ ਪ੍ਰੈਸ ਨੋਟ ਆ ਜਾਂਦਾ, PIB ਦਾ। ਉਹਦੇ 'ਚ ਜਿਹੜਾ ਇਹਨਾਂ ਨੇ ਕਿਹਾ ਸੀ ਬਿਲਕੁਲ ਹੀ ਉਲਟ। ਉਹ ਕਹਿੰਦੇ, ਅਮਿਤ ਸ਼ਾਹ ਕਹਿੰਦੇ SDRF ਦਾ ਤੁਹਾਡੇ ਕੋਲ 12,599 ਕਰੋੜ ਪਿਆ, ਖਰਚ ਲਓ, ਜਿਵੇਂ ਅੱਜ ਕਟਾਰੀਆ ਸਾਹਿਬ ਨੇ ਕਿਹਾ ਉਹ ਵਰਤ ਲਓ। ਤੇ 1600 ਕਰੋੜ ਜਿਹਦੇ ਇਹ ਕਹਿੰਦੇ ਸੀ ਸਾਨੂੰ ਇੱਕ ਧੇਲਾ ਨਹੀਂ ਭੇਜਿਆ ਵਿਧਾਨ ਸਭਾ 'ਚ, ਕਹਿੰਦੇ ਸੀ, ਉਹ ਕਹਿੰਦੇ 805 ਕਰੋੜ ਦੇ ਚੁੱਕੇ ਤੁਹਾਨੂੰ ਅਸੀਂ, ਤੇ ਬਾਕੀ ਕਹਿੰਦੇ ਤੁਹਾਡੇ ਕੋਲ ਤਾਂ ਪੈਸਾ ਪਿਆ। ਤੇ ਇਹ ਗੱਲ ਜਿਹੜੀ ਹੈ ਗ੍ਰਹਿ ਮੰਤਰਾਲੇ ਤੋਂ ਤਾਂ ਪਤਾ ਹੀ ਹੈ ਕਿੰਨਾ ਪੈਸਾ ਕਿੰਨਾ ਨਹੀਂ ਹੈ। ਤੇ ਫਿਰ ਉਹਨਾਂ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਤੁਸੀਂ ਸਾਨੂੰ ਮਤਲਬ ਮੈਮੋਰੰਡਮ ਤਾਂ ਦਿਓ, ਅਸੈਸਮੈਂਟ ਕਰਕੇ ਦਿਓ ਤਾਂ ਸਹੀ ਸਾਨੂੰ। ਇਹਦਾ ਮਤਲਬ ਪੰਜਾਬ ਸਰਕਾਰ ਪੂਰੀ ਤਿਆਰੀ 'ਚ ਨਹੀਂ ਗਈ ਸੀ ਮਾਨ ਸਾਹਿਬ ਉੱਥੇ। ਹੁਣ ਮੈਂ ਤੁਹਾਡੇ ਸਾਹਮਣੇ ਸਵਾਲ ਰੱਖਦਾ, ਪਹਿਲਾਂ ਤਾਂ ਇਹ ਜਿੱਥੋਂ ਖਾਲੀ ਹੱਥ ਆਏ ਨੇ ਮਾਨ ਸਾਹਿਬ, ਦੋ ਹੀ ਗੱਲਾਂ ਕਰਕੇ ਗਏ ਸੀ। ਇੱਕ ਤਾਂ ਕਹਿੰਦੇ ਸੀ ਰਾਹਤ ਪੈਕੇਜ ਲੈ ਕੇ ਆਵਾਂਗੇ, ਉਹ ਤਾਂ ਮਿਲਿਆ ਨਹੀਂ। ਦੂਜਾ SDRF ਦੇ ਸੋਧ ਕਰਨੀ ਸੀ, ਉਹ ਵੀ ਨਹੀਂ ਹੋਈ। ਤੇ ਫਿਰ ਕਿ ਜਿਹੜੇ ਆ ਕੇ ਬਿਆਨ ਦਿੱਤਾ ਤੇ ਇੱਧਰ ਜਿਹੜਾ ਅਮਿਤ ਸ਼ਾਹ ਦਾ ਬਿਆਨ ਆਇਆ, ਦੋਨਾਂ 'ਚ ਕੋਈ ਤਾਂ ਝੂਠ ਬੋਲ ਰਿਹਾ ਸੀ। ਜਾਂ ਤਾਂ ਮਾਨ ਸਾਹਿਬ ਕਹਿ ਰਹੇ ਸੀ, ਉਹ ਕਹਿੰਦੇ ਨਹੀਂ ਜੀ ਟੋਕਨ ਮਨੀ ਹੈ, ਬੜਾ ਕੁਝ ਦੇ ਦਾਂਗੇ, ਮਾਹੌਲ ਬੜਾ ਸੁਖਾਵਾਂ ਹੈ, ਤੇ ਉਹ ਸੁਖਾਵੇਂ ਮਾਹੌਲ 'ਚ ਦਿੱਤਾ ਕੀ ਹੈ? ਇਹਦਾ ਮਤਲਬ ਜਾਂ ਤਾਂ ਹੋਮ ਮਿਨਿਸਟਰ ਝੂਠ ਬੋਲਿਆ ਜਾਂ ਬਈ ਮਾਨ ਸਾਹਿਬ ਝੂਠ ਬੋਲੇ। ਤੇ ਹੁਣ ਝੂਠ ਦੀ ਗੱਲ ਹੋਰ ਅੱਗੇ ਸੁਣ ਲਓ। ਮਤਲਬ ਮੈਨੂੰ ਤਾਂ ਗੱਲ ਹੀ ਨਹੀਂ ਸਮਝ ਆ ਰਹੀ ਵੀ ਇਹ ਹੋ ਕੀ ਰਿਹਾ। ਜਿਹੜੀ ਇੱਕ ਕੋਈ ਤਾਂ ਕਹਿੰਦਾ ਸਾਡੇ ਕੋਲ 12,000 ਕਰੋੜ ਪਿਆ ਹੈ, ਕੋਈ ਕਹਿੰਦਾ ਸਾਡੇ ਕੋਲ 12,000 ਕਰੋੜ ਨਹੀਂ ਹੈ। ਮਾਨ ਸਾਹਿਬ ਕਹਿੰਦੇ ਸਾਡੇ ਕੋਲ ਪੈਸਾ ਨਹੀਂ ਹੈ, ਨਾਲ ਬੈਠਾ ਚੀਫ ਸੈਕਟਰੀ ਸਿਨਹਾ ਕਹਿ ਰਿਹਾ ਜੀ ਸਾਡੇ ਕਿਤਾਬਾਂ 'ਚ 12,000 ਕਰੋੜ ਹੈ। ਸਾਡੇ ਵਿੱਤ ਮੰਤਰੀ ਸਾਹਿਬ ਕਹਿੰਦੇ ਪੈਸਾ ਨਹੀਂ ਹੈ। ਜਦੋਂ ਵਿੱਤ ਸਕੱਤਰ ਕੇਂਦਰ ਦੇ ਨੂੰ ਮਿਲਦੇ ਨੇ ਜਾ ਕੇ, ਉੱਥੇ ਕਹਿੰਦੇ ਪੈਸਾ ਹੈ। ਹੁਣ ਕਿਹਦੀ ਸੱਚ ਮੰਨੀਏ ਗੱਲ?
ਕੌਣ ਸਹੀ ਹੈ, ਕੌਣ ਗਲਤ ਹੈ, ਤੇ ਪੈਸਾ ਹੈ ਤਾਂ ਗਿਆ ਕਿੱਥੇ? ਤੇ ਜੇ ਪੈਸਾ ਵਰਤ ਜੇ ਇਹ ਕਹਿੰਦੇ ਨੇ ਤੇ ਫਿਰ ਸਿਆਸਤ ਕਿਉਂ ਕਰੀਏ ਅਸੀਂ? ਦੱਸ ਦਿਓ ਭਾਈ। ਜੇ ਪੰਜਾਬ ਸਰਕਾਰ ਦੀ ਜਿਹੜੀ ਇਹ SDRF ਦਾ ਪੈਸਾ, ਜਿਹਦੇ ਬਾਰੇ ਕੇਂਦਰ ਬਾਰ-ਬਾਰ ਕਹਿ ਰਿਹਾ ਹੈ ਕਿ ਤੁਹਾਡੇ ਕੋਲ 12,000 ਕਰੋੜ ਪਿਆ ਹੈ, ਜੇ ਪਿਆ ਤਾਂ ਦੱਸੋ, ਖਰਚੋ ਜਿੱਥੇ ਖਰਚਣਾ। ਉਹ ਕਹਿੰਦੇ ਖਰਚਣ ਨਹੀਂ ਦਿੰਦੇ। ਬਈ ਖਰਚਣ ਦੀ ਤੁਸੀਂ ਜਿੰਨੀ ਉਹ ਹੈ, ਤੁਸੀਂ ਦੱਸੋ ਸਹੀ। ਹੁਣ ਦੇਖੋ, ਵੈਸੇ ਤਾਂ ਗੱਲ ਜਿਹੜੀ ਪੰਜਾਬ ਦੀ ਠੀਕ ਹੈ, ਇੱਥੇ 6800 ਰੁਪਈਆ ਉੱਥੇ ਮੁਆਵਜ਼ੇ ਦਾ ਏਕੜ ਦਾ, 5100 ਰੁਪਈਆ ਪਾਉਣਾ ਜਿਹੜਾ ਉਹ ਕੇਂਦਰ ਦਾ ਪੈਣਾ, 1700 ਪੈਣਾ ਸਟੇਟ ਦਾ। ਜਿਹੜੀ ਸਟੇਟ ਜੇ 20,000 ਦਿੰਦੀ ਹੈ ਤਾਂ 15,000 ਆਪਦੇ ਕੋਲ ਪਾਊਗੀ। ਗੱਲ ਤਾਂ ਇਹ ਹੈ। ਲੇਕਿਨ ਜਿਹੜੀ ਇਹ ਸਿਆਸਤ ਹੋ ਰਹੀ ਹੈ, ਉਹ ਕਹਿੰਦੇ ਵੀ ਤੁਸੀਂ ਤੁਹਾਡੇ ਕੋਲ ਪੈਸਾ ਪਹਿਲਾਂ ਉਹਦਾ ਹਿਸਾਬ ਦਿਓ, ਫਿਰ ਅਸੀਂ ਦੇਵਾਂਗੇ। ਇਹ ਕਹਿੰਦੇ ਪੈਸਾ ਜਿਹੜਾ ਹੈ ਸਾਡੇ ਕੋਲ ਹੈ ਨਹੀਂ, ਕਦੇ ਕਹਿ ਦਿੰਦੇ ਨੇ ਹੈਗਾ, ਰੌਲਾ ਤਾਂ ਇਹੀ ਹੈ। ਤਾਂ ਹੁਣ 31 ਅਗਸਤ ਨੂੰ ਕਹਿੰਦੇ ਸੀ, ਚਿੱਠੀ ਲਿਖੀ ਸੀ ਵੀ ਤੁਸੀਂ ਸੋਧ ਕਰ ਲਓ। ਵੈਸੇ ਤਾਂ ਇਹ ਵੀ ਇੱਕ ਵੱਡਾ ਸਵਾਲ ਹੈ ਵੀ 31 ਅਗਸਤ ਨੂੰ ਕਿਉਂ ਲਿਖੀ ਜੀ? ਤੁਸੀਂ ਪਿਛਲੀ ਵਾਰ ਜਦੋਂ ਬੱਕਰੀਆਂ ਤੇ ਮੁਰਗੀਆਂ ਦਾ ਦੇ ਰਹੇ ਸੀ ਮੁਆਵਜ਼ਾ, 11 ਜੁਲਾਈ 23 ਨੂੰ ਆਇਆ ਸੀ ਫਲੱਡ, ਤੇ ਉਸ ਤੋਂ ਬਾਅਦ 4-5 ਦਿਨ ਸਾਰੇ ਡੁੱਬੇ ਰਹੇ। ਉਦੋਂ ਬਾਅਦ ਤੁਸੀਂ ਕਿੰਨਾ ਕੁ ਚਿੱਠੀਆਂ ਲਿਖਤੀਆਂ ਜੇ ਹੁਣ ਲਿਖ ਰਹੇ ਹੋ? ਤੋ ਬੜਾ ਬੜਾ ਕੁਛ ਹੈ। ਤੇ ਜਦੋਂ ਹੁਣ ਆਹ ਰੇਤਾ ਚੱਕ ਰਹੇ ਹਾਂ ਆਪਾਂ, ਗਾਰ ਚੱਕ ਰਹੇ ਹਾਂ, ਤੇ ਜਿਹੜਾ ਪਾਣੀ ਜਿਹੜਾ ਵਰਤਦਾ ਹੈ ਰਾਜਸਥਾਨ ਤੇ ਹਰਿਆਣਾ, 60% ਪਾਣੀ ਜਾਂਦਾ, ਉਹਨਾਂ ਦਾ ਹਿੱਸਾ ਕਿਉਂ ਨਹੀਂ ਲੈ ਰਹੇ? ਉਹ ਕਿਉਂ ਨਹੀਂ ਤੁਸੀਂ ਲੋਕ, ਜੇ ਤੁਸੀਂ ਕੁਝ ਕਰਨਾ ਪੰਜਾਬ ਸਰਕਾਰ ਨੇ, ਇਹ ਲੋਜਿਕ ਕਿਉਂ ਨਹੀਂ ਖੜ੍ਹਾ ਕਰਦੇ ਕਿ ਮਰਨ ਨੂੰ ਅਸੀਂ, ਜਿਹੜਾ ਗਾਰ ਚੱਕਣ ਨੂੰ ਅਸੀਂ, ਨੁਕਸਾਨ ਸਾਡਾ, ਪਾਣੀ ਉਹ ਵੀ ਵਰਤਦੇ ਨੇ, ਪਾਣੀ ਕਰਕੇ ਆਇਆ ਹੈ ਸਾਰੀ ਜਿਹੜੀ ਗਾਰ ਆਈ ਹੈ, ਤਾਂ ਅਸੀਂ ਇਹ ਮਸਲਾ ਖੜ੍ਹੇ ਨਹੀਂ ਕੀਤਾ। ਜਿਹੜੀ ਕੰਮ ਜਿਹੜਾ ਜਿੰਨਾ ਕੁ ਹੋ ਰਿਹਾ ਹੈ ਉਸ ਮਾਮਲੇ 'ਚ। ਹੁਣ ਆ ਜਾਓ ਜਿਹੜੀ ਅਗਲੀ ਗੱਲ, ਯਾਨੀ ਇਹ ਸਾਰੇ ਦੇ ਵਿੱਚ ਅਸੀਂ ਕਿਹਨੂੰ ਮੰਨੀਏ ਕਿ ਸਹੀ ਹੈ ਜਾਂ ਗਲਤ ਹੈ, ਕੌਣ ਸਹੀ ਹੈ? ਦੇਖੋ, ਉੱਥੋਂ ਤੱਕ ਦਿੱਲੀ ਤੋਂ ਖਾਲੀ ਹੱਥ ਆ ਗਏ, ਤਾਂ ਉਹਦੇ ਲਈ ਹੁਣ ਸਾਡੇ ਕੋਲ ਜਿਹੜੀ ਇਹਨਾਂ ਦੇ ਕੋਲ ਲੋਕ ਜਿਹੜਾ ਲੌਜਿਕ ਹੈ ਉਹ ਬੜਾ ਕਮਾਲ ਦਾ। ਇਹ ਕਹਿੰਦੇ ਕੈਗ ਦੀ ਰਿਪੋਰਟ ਪਈ ਹੈ, ਕੰਪਟਰੋਲਰ ਐਂਡ ਆਡੀਟਰ ਜਨਰਲ, ਇਹ ਹੁੰਦਾ ਜੀ ਕੈਗ, ਸਰਕਾਰੀ ਆਡਿਟ ਕਰਨ ਵਾਲਾ ਮਹਿਕਮਾ, ਉਹਦੀ 23 ਦੀ ਰਿਪੋਰਟ ਹੈ। 9041 ਕਰੋੜ ਰੁਪਈਆ, ਬਲਕਿ 9041 ਕਰੋੜ 70 ਲੱਖ ਰੁਪਈਆ SDRF fund ਬਚਿਆ ਹੋਇਆ ਸੀ। ਫਿਰ 23-24, 24-25, 25-26 ਹੋਰ ਆ ਗਏ ਫੰਡ, ਉਹ 12,000 ਕਰੋੜ ਬਣ ਗਿਆ ਟੋਟਲ। ਤੇ ਉਹ ਤੁਸੀਂ 12,000 ਤੇ ਕਿਉਂ ਨਹੀਂ ਕਰਦੇ? ਇਹੀ ਗੱਲ ਸੁਨੀਲ ਜਾਖੜ ਨੇ ਸ਼ੁਰੂ ਕੀਤੀ ਸੀ ਕਿ ਜਿਹੜੀ ਇਹ 31 ਮਾਰਚ 24 ਨੂੰ 10,380 ਕਰੋੜ ਹੋ ਗਿਆ ਸੀ ਤੇ ਉੱਥੋਂ ਫਿਰ ਉਹਨੇ ਕਿਹਾ। ਹੁਣ ਮਾਨ ਸਾਹਿਬ ਕੀ ਕਹਿੰਦੇ ਨੇ? ਤਾਂ ਹੀ ਤਾਂ ਕਹਿਣਾ ਵੀ ਕਿੰਨਾ ਕੁਛ ਉਲਟ ਪੁਲਟ ਹੈ, ਲੋਕਾਂ ਨਾਲ ਸਿਆਸਤ ਹੋ ਰਹੀ ਹੈ। ਮਾਨ ਸਾਹਿਬ ਕਹਿੰਦੇ ਸੂਬੇ ਕੋਲ 512 ਕਰੋੜ ਸੀ, 5012 ਕਰੋੜ ਸੀ ਤੇ ਉਹਦੇ ਚੋਂ 3820 ਕਰੋੜ ਖਰਚਤਾ ਤੇ ਸਾਡੇ ਕੋਲ ਤਾਂ ਹੁਣ ਕੁਛ ਨਹੀਂ। ਉਧਰੋਂ ਅਮਿਤ ਸ਼ਾਹ ਕਹਿੰਦੇ ਸਾਨੂੰ ਮੈਮੋਰੰਡਮ ਨਹੀਂ ਦਿੱਤਾ। ਮਾਨ ਸਾਹਿਬ ਠੀਕ ਨੇ, ਮਾਨ ਸਾਹਿਬ ਦੇ ਅੰਕੜੇ ਤਾਂ ਕਦੇ ਮਿਲਦੇ ਹੀ ਨਹੀਂ, ਅਫਸਰ ਕੁਛ ਹੋਰ ਕਹਿੰਦੇ ਨੇ। ਮਤਲਬ ਮੈਂ ਉਹ ਜਿਹੜਾ ਸ਼ੇਰ ਕਈ ਵਾਰੀ ਸੁਣਾਇਆ ਕਿ ਜ਼ਬਾਂ ਉਨਕੀ, ਨਿਗਾਹ ਉਨਕੀ, ਤਅੱਜੁਬ ਹੈ ਇਸ ਪਰ ਵੀ। ਨਿਗਾਹ ਕੁਛ ਔਰ ਕਹਤੀ ਹੈ, ਜ਼ਬਾਂ ਕੁਛ ਔਰ ਕਹਤੀ ਹੈ, ਅਫਸਰ ਕੁਛ ਹੋਰ ਕਹੀ ਜਾਂਦੇ ਨੇ, ਮਾਨ ਸਾਹਿਬ ਕੁਛ ਹੋਰ ਕਹੀ ਜਾਂਦੇ ਨੇ, ਮੰਤਰੀ ਕੁਛ ਹੋਰ ਕਹੀ ਜਾਂਦੇ ਨੇ। ਜਿਹੜਾ ਚੀਫ ਸੈਕਟਰੀ ਹੈ ਮੋਦੀ ਸਾਹਿਬ ਨੂੰ ਕਹਿੰਦਾ 13,200 ਦਾ ਜਿਹੜਾ ਪ੍ਰੈਜੈਂਟੇਸ਼ਨ ਦਿੱਤੀ ਸਾਡਾ ਖਰਚਾ, ਉੱਥੇ ਬੈਠਾ 20,000 ਕਰੋੜ ਮੰਗੀ ਜਾਂਦਾ ਮੰਤਰੀ। ਇੱਕ ਇਹਨਾਂ ਦਾ ਮੰਤਰੀ ਜਿਹੜਾ ਪੈਸੇ ਇਕੱਠੇ ਕਰ ਰਿਹਾ ਸੰਜੀਵ ਅਰੋੜਾ, ਉਹ 1400 ਕਰੋੜ ਕਹਿ ਰਿਹਾ, ਮਾਨ ਸਾਹਿਬ 13,800 ਕਰੋੜ ਕਹਿ ਰਹੇ ਨੇ। ਉਹੀ ਤਾਂ ਅੰਕੜਾ ਹੋਵੇ। ਪਹਿਲਾਂ ਕਹਿੰਦੇ ਸਾਡੇ ਕੋਲ 12,000 ਕਰੋੜ ਨਹੀਂ ਪਿਆ, KP Sinha ਕਹਿੰਦਾ ਸਾਡੀ ਕਿਤਾਬਾਂ 'ਚ ਬੋਲ ਰਿਹਾ। ਤੋ ਇਹ ਸਾਰਾ ਜਿਹੜਾ ਕੁਛ ਹੈ, ਜਿਵੇਂ ਕਟਾਰੀਆ ਸਾਹਿਬ ਪਹਿਲਾਂ ਕੁਛ ਹੋਰ ਕਹਿੰਦੇ ਨੇ, ਬਾਅਦ 'ਚ ਕੁਛ ਹੋਰ ਕਹਿੰਦੇ ਨੇ, ਇਸੇ ਤਰ੍ਹਾਂ ਪੰਜਾਬ ਸਰਕਾਰ ਕੁਛ ਹੋਰ ਕਹਿ ਰਹੀ ਹੈ। ਲੇਕਿਨ ਇਹਦੇ ਵਿੱਚ ਪਿਸ ਕੌਣ ਰਿਹਾ, ਨੁਕਸਾਨ ਕਿਹਦਾ ਹੋ ਰਿਹਾ, ਇਹ ਦੇਖਣੀ ਹੈ ਗੱਲ। ਨੁਕਸਾਨ ਤਾਂ ਫਿਰ ਹੜ੍ਹ ਪੀੜਤਾਂ ਦਾ ਹੋ ਰਿਹਾ, ਪੰਜਾਬੀਆਂ ਦਾ ਹੋ ਰਿਹਾ, ਪੰਜਾਬ ਦਾ ਹੋ ਰਿਹਾ। ਤੇ ਫਿਰ ਇਹ ਜਿਹੜੀ ਹੈ ਸਿੱਧੀ ਜਿਹੜੀ ਸਿਆਸਤ ਹੋ ਰਹੀ ਹੈ, ਜਿਹੜੀ ਸਿਆਸਤ ਹੋ ਰਹੀ ਹੈ, ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ। ਉਹਦੇ 'ਚ ਪੰਜਾਬ ਜਿਹੜਾ ਹੈ ਪਹਿਲਾਂ ਹੀ ਜਿਹੜਾ ਡੁੱਬ ਚੁੱਕਿਆ ਤੇ ਉਹ ਪੰਜਾਬ ਹੋਰ ਨੁਕਸਾਨਿਆ ਜਾ ਰਿਹਾ ਹੈ। ਤੇ ਲੋਕ ਕਹਿ ਰਹੇ ਨੇ ਕਿ ਭਾਈ ਸਾਨੂੰ ਪਤਾ ਤਾਂ ਲੱਗੇ ਸੱਚ ਕੀ ਹੈ, ਤੇ ਸੱਚ ਲੱਭ ਨਹੀਂ ਰਿਹਾ। ਤੁਸੀਂ ਦੇਖ ਲਓ, ਤੁਸੀਂ ਆਪ ਆਪਦੇ ਵਿਵੇਕ ਨਾਲ ਦੇਖਿਓ। ਦੋਨਾਂ ਦੀਆਂ ਦਲੀਲਾਂ ਮੈਂ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਕੇਂਦਰ ਦੀਆਂ ਵੀ ਤੇ ਸੂਬੇ ਦੀਆਂ ਵੀ। ਹੁਣ ਸੱਚ ਕੀ ਹੈ ਉਹ ਤਾਂ ਤੁਸੀਂ ਆਪ ਲੱਭਣਾ। ਹਾਂ, ਮੈਂ ਇੰਨਾ ਕੁ ਦੱਸ ਦਿੰਦਾ ਤੁਹਾਨੂੰ, ਮਦਦ ਨਹੀਂ ਸਰਕਾਰਾਂ ਵੱਲੋਂ ਹੋ ਰਹੀ, ਸਿਆਸਤ ਜ਼ਰੂਰ ਹੋ ਰਹੀ ਹੈ। ਤੇ ਸਿਆਸਤ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਹੈ। ਮਦਦ ਕੌਣ ਕਰ ਰਿਹਾ ਹੈ? ਲੋਕ ਕਰ ਰਹੇ ਨੇ।
ਬਾਹਰੋਂ ਆ ਕੇ ਲੋਕ, ਚਾਹੇ ਉਹ ਸਿੱਖ ਏਡ ਵਰਗੀਆਂ ਸੰਸਥਾਵਾਂ ਨੇ, ਚਾਹੇ ਕੋਈ ਜਿਹੜੇ ਹੇਮਕੁੰਟ ਫਾਊਂਡੇਸ਼ਨ ਹੈ, ਗਲੋਬਲ ਸਿੱਖ ਹੈ, ਚਾਹੇ ਕਾਰ ਸੇਵਾ ਵਾਲੇ ਨੇ, ਚਾਹੇ ਜਿਹੜੇ ਕਲਾਕਾਰ ਨੇ, ਉਹ ਤਾਂ ਕਰ ਰਹੇ ਨੇ, ਆਮ ਲੋਕ ਨੇ, ਜਾਂ ਸਿਆਸੀ ਪਾਰਟੀਆਂ ਕਰ ਰਹੀਆਂ ਹੋਣਗੀਆਂ, ਸਰਕਾਰਾਂ ਨਹੀਂ ਕਰ ਰਹੀਆਂ। ਇਹ ਤਾਂ ਹੁਣ ਆਪਾਂ ਨੂੰ ਦੇਖਣਾ ਪਏਗਾ ਕਿ ਆਉਣ ਵਾਲੇ ਟਾਈਮ 'ਚ ਸਰਕਾਰਾਂ ਤੋਂ ਹਿਸਾਬ ਕਿਵੇਂ ਲੈਣਾ, ਇਹ ਆਪਾਂ ਨੂੰ ਹੁਣ ਸੋਚਣਾ ਪਏਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।